ਬਜ਼ਾਰਾਂ 'ਚ ਲੂਣ ਖੰਡ ਖਰੀਦਣ ਵਾਲੇ ਹੋ ਜਾਓ ਸਾਵਧਾਨ। ਜੀ ਹਾਂ, ਭਾਰਤੀ ਨਮਕ ਅਤੇ ਖੰਡ ਦੇ ਬ੍ਰਾਂਡਾਂ ਨੂੰ ਲੈ ਕੇ ਹੈਰਾਨ ਕਰਨ ਵਾਲੀ ਰਿਪੋਰਟ ਸਾਹਮਣੇ ਆ ਰਹੀ ਹੈ। ਦਰਅਸਲ ਨਮਕ ਅਤੇ ਖੰਡ ਦੇ ਬ੍ਰਾਂਡਾਂ ਵਿੱਚ ਮਾਈਕਰੋਪਲਾਸਟਿਕ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਵਾਤਾਵਰਣ ਖੋਜ ਸੰਸਥਾ ਟੌਕਸਿਕਸ ਲਿੰਕ ਦੁਆਰਾ ਇਸ ਸਬੰਧ ਵਿੱਚ ਇੱਕ ਖੋਜ ਰਿਪੋਰਟ ਪੇਸ਼ ਕੀਤੀ ਗਈ ਹੈ। ਇਸ ਰਿਪੋਰਟ ਵਿੱਚ ਦਸ ਤਰ੍ਹਾਂ ਦੇ ਨਮਕ ਅਤੇ ਪੰਜ ਤਰ੍ਹਾਂ ਦੀ ਖੰਡ ਦੀ ਜਾਂਚ ਕਰਨ ਦਾ ਦਾਅਵਾ ਕੀਤਾ ਗਿਆ ਹੈ। ਖੋਜ ਦੇ ਅਨੁਸਾਰ ਸਾਰੇ ਭਾਰਤੀ ਨਮਕ ਅਤੇ ਖੰਡ ਦੇ ਪੈਕਟ ਅਤੇ ਅਨਪੈਕ ਕੀਤੇ ਬ੍ਰਾਂਡਸ ਵਿੱਚ ਮਾਈਕਰੋਪਲਾਸਟਿਕ ਹੁੰਦੇ ਨੇ। ਰੌਕ ਲੂਣ, ਸਮੁੰਦਰੀ ਲੂਣ, ਟੇਬਲ ਲੂਣ ਅਤੇ ਕੱਚੇ ਲੂਣ ਦੇ ਨਮੂਨਿਆਂ ਤੇ ਖੋਜ ਕੀਤੀ ਗਈ ਹੈ। ਇਸ ਦੇ ਨਾਲ ਹੀ ਬਾਜ਼ਾਰਾਂ ਤੋਂ ਖਰੀਦੀ ਗਈ ਖੰਡ ਨੂੰ ਵੀ ਅਧਿਐਨ ਵਿੱਚ ਸ਼ਾਮਲ ਕੀਤਾ ਗਿਆ ਹੈ। ਖੋਜ ਵਿੱਚ ਸਾਰੇ ਨਮੂਨਿਆਂ ਵਿੱਚ ਮਾਈਕਰੋਪਲਾਸਟਿਕ ਦੀ ਮੌਜੂਦਗੀ ਫਾਈਬਰਸ, ਪੈਲਟਸ ਅਤੇ ਟੁਕੜਿਆਂ ਦੇ ਰੂਪ ਵਿੱਚ ਪਾਈ ਗਈ ਹੈ। ਮਾਈਕਰੋਪਲਾਸਟਿਕ ਦਾ ਆਕਾਰ ਜ਼ੀਰੋ ਪੁਆਇੰਟ ਇੱਕ ਤੋਂ ਲੈ ਕੇ ਪੰਜ ਮਿਲੀਮੀਟਰ ਤੱਕ ਰਿਕਾਰਡ ਕੀਤਾ ਗਿਆ ਹੈ। ਆਇਓਡੀਨ ਯੁਕਤ ਲੂਣ ਵਿੱਚ ਮਾਈਕਰੋਪਲਾਸਟਿਕ ਦਾ ਉੱਚ ਪੱਧਰ ਵੀ ਪਾਇਆ ਗਿਆ ਹੈ। ਇਸ ਵਿੱਚ ਪਤਲੇ ਰੇਸ਼ਿਆਂ ਦੇ ਰੂਪ ਵਿੱਚ ਮਾਈਕਰੋਪਲਾਸਟਿਕ ਮੌਜੂਦ ਪਾਇਆ ਗਿਆ ਹੈ। ਟੌਕਸਿਕਸ ਲਿੰਕ ਦੇ ਸੰਸਥਾਪਕ ਅਤੇ ਨਿਰਦੇਸ਼ਕ ਰਵੀ ਅਗਰਵਾਲ ਦੇ ਅਨੁਸਾਰ ਖੋਜ ਦਾ ਉਦੇਸ਼ ਮਾਈਕਰੋਪਲਾਸਟਿਕ ਤੇ ਡੇਟਾਬੇਸ ਨੂੰ ਇਕੱਠਾ ਕਰਨਾ ਸੀ, ਤਾਂ ਜੋ ਅੰਤਰਰਾਸ਼ਟਰੀ ਪਲਾਸਟਿਕ ਸੰਧੀ ਤਹਿਤ ਸਾਰੀਆਂ ਸੰਸਥਾਵਾਂ ਦਾ ਧਿਆਨ ਇਸ ਮੁੱਦੇ ਵੱਲ ਦਿਵਾਇਆ ਜਾ ਸਕੇ। ਉਹਨਾਂ ਦਾ ਉਦੇਸ਼ ਮਾਈਕਰੋਪਲਾਸਟਿਕ ਦੇ ਜੋਖਮਾਂ ਨੂੰ ਘਟਾਉਣਾ ਹੈ ਜਾਂ ਫਿਰ ਖੋਜਕਰਤਾ ਇਸ ਰਿਪੋਰਟ ਦੇ ਆਧਾਰ ਤੇ ਜੋਖਮਾਂ ਨੂੰ ਘਟਾਉਣ ਲਈ ਯਤਨ ਕਰ ਸਕਣ। ਟੌਕਸਿਕਸ ਲਿੰਕ ਦੇ ਐਸੋਸੀਏਟ ਡਾਇਰੈਕਟਰ ਸਤੀਸ਼ ਸਿਨਹਾ ਅਨੁਸਾਰ ਨਮਕ ਅਤੇ ਚੀਨੀ ਵਿੱਚ ਇੰਨਾ ਜ਼ਿਆਦਾ ਪਲਾਸਟਿਕ ਮਿਲਣਾ ਸਿਹਤ ਲਈ ਚਿੰਤਾ ਦਾ ਵਿਸ਼ਾ ਬਣ ਹੋ ਸਕਦਾ ਹੈ। ਇਸ ਦੇ ਦੂਰਗਾਮੀ ਨਤੀਜਿਆਂ ਨਾਲ ਨਜਿੱਠਣ ਲਈ ਹੋਰ ਅਧਿਐਨ ਜ਼ਰੂਰੀ ਨੇ। ਸੁੱਕੇ ਨਮਕ ਵਿੱਚ ਮਾਈਕਰੋਪਲਾਸਟਿਕ ਦੀ ਮੌਜੂਦਗੀ ਛੇ ਪੁਆਇੰਟ ਇਕਹੱਤਰ ਤੋਂ ਉਨਾਨਵੇਂ ਪੁਆਇੰਟ ਪੰਦਰਾਂ ਟੁਕੜੇ ਪ੍ਰਤੀ ਕਿਲੋਗ੍ਰਾਮ ਪਾਈ ਗਈ ਹੈ। ਆਇਓਡੀਨ ਵਾਲੇ ਲੂਣ ਵਿੱਚ ਸਭ ਤੋਂ ਵੱਧ ਤੇ ਰੌਕ ਲੂਣ ਵਿੱਚ ਸਭ ਤੋਂ ਘੱਟ ਮਾਤਰਾ ਵਿੱਚ ਪਾਇਆ ਗਿਆ। ਖੰਡ ਵਿੱਚ ਪ੍ਰਤੀ ਕਿਲੋਗ੍ਰਾਮ ਦੇ ਹਿਸਾਬ ਨਾਲ ਗਿਆਰਾਂ ਪੁਆਇੰਟ ਪਚਾਸੀ ਤੋਂ ਅਠਾਹਠ ਪੁਆਇੰਟ ਪੱਚੀ ਟੁਕੜੇ ਮਿਲੇ ਨੇ। ਸਭ ਤੋਂ ਵੱਧ ਗਾੜ੍ਹਾਪਨ ਗੈਰ ਜੈਵਿਕ ਸ਼ੂਗਰ ਵਿੱਚ ਪਾਇਆ ਜਾਂਦਾ ਹੈ। ਮਾਈਕਰੋਪਲਾਸਟਿਕ ਡਿਵੀਜ਼ਨ ਵਿੱਚ ਵਾਤਾਵਰਣ ਅਤੇ ਸਿਹਤ ਦੋਵਾਂ ਲਈ ਖਤਰਨਾਕ ਨੇ। ਪਲਾਸਟਿਕ ਦੇ ਛੋਟੇ ਕਣ ਪਾਣੀ ਅਤੇ ਹਵਾ ਅਤੇ ਭੋਜਨ ਰਾਹੀਂ ਮਨੁੱਖੀ ਸਰੀਰ ਵਿੱਚ ਦਾਖਲ ਹੋ ਸਕਦੇ ਨੇ। ਇਹ ਕਣ ਫੇਫੜਿਆਂ ਅਤੇ ਦਿਲ ਲਈ ਘਾਤਕ ਨੇ, ਜਿਸ ਨਾਲ ਨਵਜੰਮੇ ਬੱਚੇ ਨੂੰ ਵੀ ਬਿਮਾਰ ਕਰ ਸਕਦੇ ਨੇ। ਇਸ ਤੋਂ ਪਹਿਲਾਂ ਇੱਕ ਖੋਜ ਸਾਹਮਣੇ ਆਈ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਇੱਕ ਔਸਤ ਭਾਰਤੀ ਹਰ ਰੋਜ਼ ਦਸ ਚਮਚ ਚੀਨੀ ਖਾਂਦਾ ਹੈ। ਇਸ ਦੇ ਨਾਲ ਹੀ ਲਗਭਗ ਦਸ ਪੁਆਇੰਟ ਅਠਾਨਵੇਂ ਗ੍ਰਾਮ ਨਮਕ ਦੀ ਵਰਤੋਂ ਕੀਤੀ ਜਾਂਦੀ ਹੈ, ਜੋ ਚਿੰਤਾਜਨਕ ਹੈ।